ਜਾ ਰਹੇ ਹਾਂ ਕਿ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਸ਼ਾਇਦ ਅਠਾਰਵਾਂ ਦਿਨ ਭੁੱਖ ਹੜਤਾਲ ਦਾ ਵਾ। ਬੜੇ ਅਫਸੋਸ ਦੀ ਗੱਲ ਹੈ ਕਿ ਸਾਡੀ ਸਰਕਾਰਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੈ ਚਾਹੇ ਬੀਜੇਪੀ ਦੀ, ਉਹਨਾਂ ਦੇ ਕੀ ਕਹਿੰਦੇ ਹੁੰਦੇ ਕਿ ਜੂੰ ਨਹੀਂ ਸਰਕ ਰਹੀ। ਇਹਦਾ ਮਤਲਬ ਕਿ ਅੱਜ ਸਾਡੇ ਦੇਸ਼ ਵਿੱਚ ਇਨਸਾਨੀਅਤ ਮਰ ਚੁੱਕੀ ਹੈ, ਕਿਉਂਕਿ ਇਹ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ ਇਹ ਕੋਈ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂਗਾ, ਇਹ ਸਾਡੇ ਸਮੂਹ ਦੇਸ਼ ਦੇ ਕਿਸਾਨਾਂ ਦੇ ਲਈ ਜਦੋਜਹਿਦ ਕਰ ਰਹੇ ਨੇ। ਜ਼ਿਆਦਾ ਨਹੀਂ ਤੇ ਘੱਟੋ ਘੱਟ ਸਰਕਾਰ ਨੂੰ ਉੱਥੇ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਵਾਰਤਾਲਾਪ ਤਾਂ ਚਲਾਉਣੀ ਚਾਹੀਦੀ ਸੀਗੀ, ਲੇਕਿਨ ਇਹਨਾਂ ਨੂੰ ਇਸ ਤਰੀਕੇ ਨਾਲ ਅੱਖੋਂ ਪਰੋਖੇ ਕਰਨਾ ਇਹ ਦਰਸਾਉਂਦਾ ਇਹੀ ਦਰਸਾਉਂਦਾ ਵਾ ਕਿ ਇੱਥੇ ਕੋਈ ਇਨਸਾਨੀਅਤ ਦੀ ਕੋਈ ਕਦਰ ਕੀਮਤ ਨਹੀਂ ਰਹਿ ਗਈ। ਕਿਸੇ ਵੇਲੇ ਜਿਵੇਂ ਕਿ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਸੀ ਨਾ ਕਿ ਐਤੀ ਮਾਰ ਪਈ ਕੁਰਾਨੇ ਤੈਂ ਕੀ ਦਰਦ ਨਾ ਆਇਆ। ਜਦੋਂ ਬਾਬਰ ਨੇ ਹਮਲਾ ਕੀਤਾ ਨਾ ਪੰਜਾਬ ਤੇ ਤੀਸਰੀ ਵਾਰ ਪੰਦਰਾਂ ਸੌ ਇੱਕੀ 'ਚ, ਐਮਨਾਬਾਦ ਸ਼ਹਿਰ ਨੂੰ ਉਹਨਾਂ ਨੇ ਬਹੁਤ ਤਸ਼ੱਦਦ ਕੀਤਾ, ਔਰਤਾਂ ਬੱਚਿਆਂ ਤੇ ਜਬਰ ਜਨਾਹ, ਬਲਾਤਕਾਰ। ਅੱਜ ਉੱਦਾਂ ਦੇ ਹਾਲਾਤ ਨੇ। ਠੀਕ ਆ, ਅੱਜ ਫਿਜ਼ੀਕਲ ਟੌਰਚਰ ਨਹੀਂਗਾ, ਲੇਕਿਨ ਇਸ ਤਰ੍ਹਾਂ ਦਾ ਪੰਜਾਬ ਨੂੰ ਜਿਹਨੂੰ ਕਹਿੰਦੇ ਹੁੰਦੇ ਕਿ ਇਕਨੋਮਿਕ ਟੈਰਰਿਜ਼ਮ ਸਲੈਪ ਕੀਤਾ ਜਾ ਰਿਹਾ। ਮਤਲਬ ਪਹਿਲਾਂ ਹੁੰਦਾ ਸੀ ਪੰਜਾਬ 'ਚ ਕਿਸੇ ਵੇਲੇ ਫਿਜ਼ੀਕਲ ਟੈਰਰਿਜ਼ਮ, ਬਹੁਤ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ, ਲੇਕਿਨ ਹੁਣ ਆਰਥਿਕ ਤੌਰ ਦੇ ਉੱਤੇ ਜਿਹਦਾ ਆਰਥਿਕ ਅੱਤਵਾਦ ਪੰਜਾਬ ਦੇ ਉੱਤੇ ਥੋਪਿਆ ਜਾ ਰਿਹਾ। ਸਾਡੇ ਪੈਸੇ ਜੋ ਸਾਡੀ ਐਮਐਸਪੀ ਬਣਦੀ ਆ, ਜੋ ਸਾਡੇ ਸਟੇਟ ਦੇ ਵੈਸੇ ਵੀ ਅਧਿਕਾਰ ਹੈ, ਉਹ ਕੇਂਦਰ ਨੇ ਰੋਕੇ ਹੋਏ ਨੇ, ਔਰ ਜੋ ਪਿਛਲਾ ਝੋਨੇ ਦੀ ਫਸਲ ਹੁਣ ਲੰਘ ਕੇ ਗਈ ਆ। ਮੈਂ ਸ਼ਾਰਟਲੀ ਮੈਂ CBI ਦੀ ਜਾਂਚ ਮੰਗਣੀ ਹੈ ਗਵਰਨਮੈਂਟ ਆਫ ਇੰਡੀਆ ਤੋਂ। ਇਹਦੇ 'ਚ ਘੱਟੋ ਘੱਟ ਪੰਜ ਹਜ਼ਾਰ ਕਰੋੜ ਰੁਪਏ ਦਾ ਘਪਲਾ ਹੋਇਆ ਵਾ, ਜਿਹੜਾ ਕਿ ਪੰਜਾਬ ਸਰਕਾਰ ਦੀ ਏਜੰਸੀਆਂ ਦੀ ਮਿਲੀ ਭੁਗਤ ਨਾਲ ਕਿਸਾਨਾਂ ਤੋਂ ਬਕਾਇਦਾ ਕਹਿ ਕੇ ਕਿ ਅਸੀਂ ਤੁਹਾਡੀ ਫਸਲ ਦਾ ਹਰ ਕੁਇੰਟਲ ਦਾ ਡੇਢ ਸੌ ਤੋਂ ਦੋ ਸੌ ਤਿੰਨ ਸੌ ਰੁਪਏ ਕੱਟਾਂਗੇ, ਫਿਰ ਤੁਹਾਡੀ ਫਸਲ ਚੱਕਾਂਗੇ। This is pure conspiracy against the farmers. So ਇਹ ਸਾਰੇ ਮਸਲੇ ਨੇ ਜਿਹੜੇ ਖਨੌਰੀ ਬਾਰਡਰ ਤੇ ਜਾ ਕੇ ਅਸੀਂ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਜਾ ਰਹੇ ਹਾਂ। ਜਿਹੜੇ ਲੋਕੀ ਬਦਲਾਵ ਬਦਲਾਵ ਦਾ ਨਾਅਰਾ ਲਾਉਂਦੇ ਸੀਗੇ, ਉਹਨਾਂ ਨੇ ਸਾਡੇ ਪੰਜਾਬ ਦਾ ਪਹਿਲਾਂ ਪੰਚਾਇਤਾਂ 'ਚ ਬਲਾਤਕਾਰ ਕੀਤਾ ਜਮਹੂਰੀਅਤ ਦਾ, ਔਰ ਹੁਣ ਉਹਨਾਂ ਨੇ ਕੱਲ੍ਹ ਤੁਸੀਂ ਪਟਿਆਲੇ ਦੇਖਿਆ ਕਿ ਕਿਸ ਤਰ੍ਹਾਂ ਪੇਪਰ ਨੋਮੀਨੇਸ਼ਨ ਫਾਈਲ ਕਰਨ ਤੋਂ ਪਹਿਲਾਂ ਖੋਹ ਕੇ ਲੈ ਗਏ, ਪਾੜ ਦਿੱਤੇ। ਇਹ ਜਿਹੜਾ ਇਹ ਜਮਾਤ ਹੋਣਾ ਹੀ ਹੈ ਨਾ ਆਮ ਆਦਮੀ ਪਾਰਟੀ ਦੀ, ਇਹ ਮਗਰਲੀਆਂ ਸਾਰੀਆਂ ਸਰਕਾਰਾਂ ਦੇ ਨਿਖਿੱਧ ਕੰਮਾਂ ਦਾ ਰਿਕਾਰਡ ਤੋੜਿਆ ਇਹਨਾਂ ਨੇ। ਚੰਗੇ ਕੰਮ ਦਾ ਕੋਈ ਰਿਕਾਰਡ ਨਹੀਂ ਤੋੜਿਆ। ਜਿੰਨੇ ਮਾੜੇ ਕੰਮ ਸੀ ਮਗਰਲੀਆਂ ਸਰਕਾਰਾਂ, ਅਗਰ ਉਹ ਹਾਈਜੈਕ, ਅਗਰ ਉਹ ਪੰਚਾਇਤਾਂ 'ਚ ਜਾਂ ਮਿਊਨਿਸਪੈਲਿਟੀਆਂ ਵਿੱਚ ਮੁਦਾਖਲਤ ਕਰਦੇ ਸੀਗੇ, ਇਹਨਾਂ ਨੇ ਬੇਸ਼ਰਮੀ ਦੇ ਨਾਲ ਉਹਨਾਂ ਸਾਰਿਆਂ ਦੇ ਹੱਦ ਬੰਨੇ ਟਪਾਏ ਨੇ। ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਪਛਤਾ ਰਹੇ ਨੇ ਇਹਨਾਂ ਨੂੰ ਚੁਣ ਕੇ ਕਿ ਔਰ ਦੰਦੀਆਂ ਵੱਢਦੇ ਨੇ। ਪਾਰਲੀਮੈਂਟ ਦਾ ਨਤੀਜਾ ਤੁਹਾਡੇ ਸਾਹਮਣੇ ਕਿ ਤੇਰਾਂ ਚੋਂ ਦਸ ਸੀਟਾਂ ਹਰਾਤੀਆਂ। ਜਿਮਨੀ ਚੋਣਾਂ ਕੋਈ ਨਤੀਜੇ ਨਹੀਂ ਹੁੰਦੇ, ਉਹ ਤਾਂ ਨਿੰਨਿਆਨਵੇਂ ਪਰਸੈਂਟ ਗਵਰਨਮੈਂਟ ਸਪਾਂਸਰਡ ਇਲੈਕਸ਼ਨਾਂ ਜਿੱਤਦੇ ਨੇ।
ਜਿਹੜੀ ਚੋਣ ਹੈ, ਫਿਰ ਉਹ ਪੋਲਿੰਗ ਤੋਂ ਸਹੀ ਹੋ ਸਕਦੀ, ਤੁਹਾਨੂੰ ਉਮੀਦ ਹੈ ਆਉਣ ਵਾਲੇ?
ਦੇਖੋ, ਇਹਨਾਂ ਤੋਂ ਕੋਈ ਉਮੀਦ ਨਹੀਂ ਗੀ। ਇਹ ਤਾਂ ਹੁਣ ਸਾਡੇ ਇਲੈਕਸ਼ਨ ਕਮਿਸ਼ਨ ਦੀ ਮਰ ਦੀ ਦੀ ਸਮਝਦਾ ਜ਼ਿੰਮੇਵਾਰੀ ਬਣਦੀ ਆ ਕਿ ਉਹ ਕੜੀ ਰੱਖ ਕੇ ਜਿਹੜੇ ਲੋਕਾਂ ਹੁਣ ਜੇ ਕੱਲ ਪਟਿਆਲੇ 'ਚ ਇੰਨਾ ਵਾਇਲੈਂਸ ਹੋਇਆ, ਜੇ ਉਹਦੇ ਤੇ ਕੋਈ ਐਕਸ਼ਨ ਹੀ ਨਹੀਂ ਲੈਣਾ ਕਿਸੇ ਅਫਸਰ ਤੇ, ਸਮਾਣੇ ਵੀ ਹੋਇਆ ਤੁਹਾਡੇ ਔਰ ਹੋਰਨਾਂ ਥਾਵਾਂ ਦੇ ਉੱਤੇ ਹੋਇਆ। ਬਹੁਤ ਸਾਰੇ ਕੱਲ ਉਮੀਦਵਾਰ ਜਿਹੜੇ ਨੇ ਉਹ ਸਮੇਂ ਤੋਂ ਬਾਅਦ ਵਿੱਚ ਨੋਮੀਨੇਸ਼ਨਸ ਲੈ ਗਏ ਨੇ। ਅੱਜ ਹੁਣ ਸਕਰੂਟਨੀ ਹੋ ਰਹੀ ਆ ਬੜੇ।